ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਹਾਜ਼ਰ ਹੋਏ ਹਾਂ ਜੀ ਇੱਕ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ। ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਇਹ ਵਾਲਾ ਜੋ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਕਰਸ਼ ਕਾਟਨ ਤੇ ਬਣਿਆ ਹੋਇਆ ਸੂਟ ਹੈ ਜੀ। ਔਨ ਆਰਡਰ ਪੀਸ ਰੈਡੀ ਹੋਇਆ ਜੀ। ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦੇ ਤੇ ਕੰਮ ਹੋਇਆ। ਤੁਸੀਂ ਦੇਖ ਸਕਦੇ ਹੋ ਜੀ, ਉੱਪਰ ਤਿੱਕਰ ਆਪਾਂ ਪੈਨਲ ਵਰਕ ਕਰਿਆ ਜੀ। ਦੋਨੇ ਸਾਈਡ ਤੇ ਬੇਲਾਂ ਬੇਲਾਂ ਜਾਣਗੀਆਂ ਜੀ ਉੱਪਰ ਤਿੱਕਰ। ਫੁੱਲ ਹੈਵੀ ਇਹਦੀਆਂ ਬਾਜੂ ਆਉਣਗੀਆਂ ਜੀ। ਫੁੱਲ ਹੈਵੀ ਇਹਦਾ ਪੌਂਚੇ ਤੇ ਕੰਮ ਆਊਗਾ ਜੀ। ਪੂਰਾ ਸੂਟ ਫੁੱਲ ਹੈਵੀ ਵਰਕ ਦੇ ਨਾਲ ਬਣਿਆ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਇਹਦੇ ਤੇ ਕੰਮ ਹੋਇਆ ਜੀ ਤੇ ਕੱਪੜਾ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਬਹੁਤ ਪਿਆਰਾ ਜਿਹਾ ਫੈਬਰਿਕ ਹੈ ਜੀ ਤੇ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਇਹਦਾ ਕਲਰ ਹੈ। ਸਮਰ ਦੇ ਅਕੋਰਡਿੰਗ ਬਹੁਤ ਸੋਹਣਾ ਕਲਰ ਹੈ ਜੀ। ਬਹੁਤ ਸੋਹਣਾ ਵਰਕ, ਨੀਟ ਐਂਡ ਕਲੀਨ ਕੰਮ ਹੋਇਆ ਜੀ। ਨਾਲ ਆਪਾਂ ਇਹਦੇ ਹਾਫ ਪਿਓਰ ਦਾ ਦੁਪੱਟਾ ਰੈਡੀ ਕਰਿਆ ਜੀ, ਡਬਲ ਡਾਈ ਦਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਜੀ। ਕੰਮ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ ਜੀ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਹੋਣ ਤਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਸਾਡਾ ਨੰਬਰ ਉੱਪਰ ਚੱਲ ਰਿਹਾ ਜੀ। ਕੰਮ ਦੀ ਤੁਸੀਂ ਸਫਾਈ ਚੈੱਕ ਕਰੋ ਜੀ। ਇੱਕ ਵਾਰੀ ਸਾਡੇ ਤੋਂ ਜ਼ਰੂਰ ਕੰਮ ਕਰਵਾ ਕੇ ਦੇਖੋ ਜੀ। ਆਪਾਂ ਜਿਹੋ ਜਿਹਾ ਕਸਟਮਰ ਸਟੱਫ ਕਹਿੰਦਾ ਜੀ, ਉਹੋ ਜਿਹੇ ਸਟੱਫ ਤੇ ਆਪਾਂ ਸੂਟ ਰੈਡੀ ਕਰਕੇ ਦਿੰਦੇ ਹਾਂ ਜੀ। ਜਿਵੇਂ ਦਾ ਤੁਸੀਂ ਵਰਕ ਕਹੋਗੇ, ਆਪਾਂ ਉਹੋ ਜਿਹਾ ਵਰਕ ਕਰਕੇ ਦੇਵਾਂਗੇ ਜੀ। ਇਹ ਵਾਲਾ ਸੂਟ ਟੈਬੀ ਲਾਈਨਿੰਗ ਹੈ ਜੀ, ਪਿਓਰ ਟੈਬੀ ਲਾਈਨਿੰਗ ਹੈ ਜੀ। ਇਹ ਜਾਰਜੱਟ ਟੈਬੀ ਨਹੀਂ ਹੈ ਜੀ, ਇਹ ਪਿਓਰ ਟੈਬੀ ਲਾਈਨਿੰਗ ਹੈ ਜੀ। ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੁੰਦਾ ਜੀ ਇਹ। ਗਰਮੀ ਦੇ ਵਿੱਚ ਪਾਉਣ ਵਾਸਤੇ ਬੈਸਟ ਆਪਸ਼ਨ ਹੈ ਜੀ। ਜਿਵੇਂ ਥੋੜ੍ਹਾ ਜਿਹਾ ਫਾਰਮਲ ਸੂਟ ਬਣ ਜਾਂਦਾ ਜੀ, ਥੋੜ੍ਹਾ ਬਾਹਰ ਅੰਦਰ ਪਾਉਣ ਵਾਲਾ, ਬਹੁਤ ਸੋਹਣਾ ਸੂਟ ਬਣਦਾ ਜੀ ਇਹ ਤੇ ਬਹੁਤ ਹੀ ਜ਼ਿਆਦਾ ਲਾਈਟ weight fabric ਹੁੰਦਾ ਜੀ ਇਹ। ਬਹੁਤ ਸੋਹਣਾ ਪੀਸ ਬਣ ਕੇ ਰੈਡੀ ਹੋਇਆ ਜੀ। ਨਾਲ ਆਪਾਂ ਇਹਦੇ ਵਾਈਟ ਬਾਟਮ ਰੈਡੀ ਕਰੀ ਹੈ ਜੀ ਪੌਂਚਾ ਵਰਕ ਦੇ ਨਾਲ। ਬਹੁਤ ਸੋਹਣਾ ਵਰਕ ਹੈ ਜੀ। ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ ਜੀ। ਕੰਮ ਦੀ ਸਫਾਈ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ, ਕਿੰਨਾ ਨੀਟ ਤੇ ਕਲੀਨ ਕੰਮ ਹੋਇਆ ਜੀ। ਬਹੁਤ ਸੋਹਣਾ ਵਰਕ ਹੋਇਆ ਤੇ ਜਿਵੇਂ ਦੇ ਫੁੱਲ ਇਹਦੇ ਸ਼ਰਟ ਦੇ ਵਿੱਚ ਸੀ ਜੀ, ਪ੍ਰਿੰਟ ਸੀਗਾ, ਉਸੇ ਤਰ੍ਹਾਂ ਦੇ ਆਪਾਂ ਫੁੱਲ ਬਾਟਮ ਤੇ ਪਾਏ ਹੈ ਜੀ। ਸੇਮ ਹੀ ਫਲਾਵਰ ਪਾਏ ਹੈ ਬਾਟਮ ਤੇ। ਜੇ ਜੀ ਪ੍ਰਿੰਟਿੰਗ ਸ਼ਰਟ ਦੇ ਵਿੱਚ ਸੀ, ਉਹੀ ਪ੍ਰਿੰਟਿੰਗ ਚੱਕ ਕੇ ਆਪਾਂ ਟਰੇਸ ਕਰਕੇ ਤੇ ਬਾਟਮ ਦੇ ਉੱਪਰ ਵਰਕ ਕਰਿਆ ਜੀ। ਕੰਮ ਬਹੁਤ ਸੋਹਣਾ ਹੋਇਆ ਜੀ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਹੋਣ ਤਾਂ ਸਾਡਾ ਕੰਟੈਕਟ ਨੰਬਰ ਉੱਪਰ ਚੱਲ ਰਿਹਾ ਜੀ। ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਦਾ ਸੂਟ ਰੈਡੀ ਕਰਵਾ ਸਕਦੇ ਹੋ। ਜੇ ਤੁਹਾਨੂੰ ਸਾਡਾ ਕੋਈ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਵਾਲੇ ਡਿਜ਼ਾਈਨ ਵੀ ਬਣਵਾ ਸਕਦੇ ਹੋ। ਜੇ ਤੁਸੀਂ ਕੋਈ ਆਪਦਾ ਡਿਜ਼ਾਈਨ ਭੇਜ ਕੇ ਬਣਵਾਉਣਾ ਤਾਂ ਤੁਸੀਂ ਆਪਦਾ ਡਿਜ਼ਾਈਨ ਵੀ ਸਾਨੂੰ ਭੇਜ ਕੇ ਆਪਦਾ ਸੂਟ ਬਣਵਾ ਸਕਦੇ ਹੋ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਬਹੁਤ ਬਹੁਤ ਧੰਨਵਾਦ।